ਤੁਸੀਂ ਡਰਾਮੇ ਕਰੀ ਜਾਂਦੇ ਨੀਟੂ ਜੀ ਤੁਸੀਂ, ਲੋਕਾਂ ਕਮੈਂਟ ਆਉਂਦੇ ਵੇ, ਉਹ ਕਹਿੰਦੇ ਡਰਾਮੇ ਕਹਿੰਦੇ ਨੇ, ਚਿੱਕੜ ਨਹੀਂ ਲੇਟਣ ਦੇ।
ਐਵੇਂ ਕੁੜਤਾ ਪਜਾਮਾ ਕਿਸੇ
ਓਹੋ, ਨੀਟੂ ਲੇਟਣ ਨੂੰ ਕਿਹਾ ਸੀ।
ਓਏ ਲੋ ਜੀ, ਨੀਟੂ ਲੇਟ ਗਿਆ ਜੀ। ਉਹ ਪਿੱਛੇ ਆਇਓ ਤੁਸੀਂ, ਕਿਤੇ ਵਿੱਚ ਵੜੀ ਜਾਂਦੇ ਪਏ ਆ। ਸਾਡੀਆਂ ਦੋ ਗੱਡੀਆਂ ਭਰੀਆਂ ਹੋਈਆਂ ਹਾਰਾਂ ਨਾਲ। ਆ ਲੋ, ਪੰਜ ਪੰਜ ਸੌ ਦੇ ਡਾਲਰਾਂ ਦੇ, ਡਾਲਰਾਂ ਦੇ ਹਾਰ, ਡਾਲਰਾਂ ਦੇ ਹਾਰ, ਡਾਲਰਾਂ ਦੇ, ਡਾਲਰਾਂ ਦੇ ਹਾਰ ਨੇ। ਉਹ ਡਾਲਰਾਂ ਦੇ, ਡਾਲਰਾਂ 'ਚ ਖੇਲਾਂਗੇ ਅਸੀਂ। ਬਿਗ ਬੋਸ ਦੇ ਵਿੱਚ ਜਾਵਾਂਗੇ ਨਾ ਜਦੋਂ, ਸਾਰੀਆਂ ਪਾਰਟੀਆਂ ਸਾਡੇ ਨਾਲ ਸੰਪਰਕ ਕਰਨਗੀਆਂ। ਓਏ ਜਿੱਤ ਗਏ, ਜਿੱਤ ਗਏ। ਹੋਰ ਹੋਰ ਹਾਰ, ਐਡੇ ਹਾਰ, ਐਡੇ ਹਾਰ। ਓਏ ਹੋਏ, ਆ ਵੱਡਾ ਹੋ ਗਿਆ, ਵੱਡਾ ਕੇ। ਉਹ ਭਾਜੀ ਟੋਪੀ ਪਾਓ ਯਾਰ। ਇਹ ਦੇਖੋ ਡਾਲਰਾਂ ਦੇ ਹਾਰ, ਡਾਲਰਾਂ ਦੇ ਪਏ।
ਆਮ ਆਦਮੀ ਪਾਰਟੀ ਦੇ ਵਰਕਰ ਖੁਦ ਲੈ ਆ ਰਹੇ ਨੇ ਤੁਹਾਨੂੰ, ਕਿੱਦਾਂ ਦੇਖਦੇ ਹੋ?
ਚੱਲੇ ਨੀਟੂ ਨਾ ਚੱਲੇ, ਚਿੱਕੜ ਨਾ ਅੱਗ ਨਹੀਂ ਹਲਾ ਤੱਕ।
ਆਮ ਆਦਮੀ ਪਾਰਟੀ ਦੇ ਵਰਕਰ ਚਿੱਕੜ ਤੇ ਲੈ ਕੇ ਜਾ ਰਹੇ ਨੇ ਤੁਹਾਨੂੰ।
ਮੇਰੀ ਭੈਣ ਵੀ ਨਹਾਏਗੀ ਨਾਲ।
ਮੇਰਾ ਬੰਦਾ ਜਿੱਤ ਗਿਆ, ਮੈਂ ਕਿਉਂ
ਨੀਟੂ ਸੈਟਰ ਵਾਲਾ ਜਿੱਤ ਗਏ।
ਗੱਡੀ ਤੇ ਬਿਠਾ ਕੇ ਪੱਗ ਵੀ ਆ ਗਈ ਜੀ, ਪੱਗ ਵੀ ਆ ਗਈ।
ਲੈ ਬਈ ਆ ਦੇਖੋ ਡਾਲਰਾਂ ਦੇ ਹਾਰ, ਡਾਲਰਾਂ ਦੇ।
ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼। ਸਾਨੂੰ ਭਾਜੀ ਕਮਲ ਸ਼ੇਰਗਿੱਲ ਨੇ ਕਿਹਾ ਸੀਗਾ ਭਾਜੀ ਨੇ ਵੀ ਇੱਕ ਵਾਰੀ ਤੁਸੀਂ ਸਪੋਰਟ ਕਰੋ ਸਾਡੀ ਤੇ ਅਸੀਂ ਤੁਹਾਡੇ ਨਾਲ ਆ। ਤੇ ਹੁਣ ਅਸੀਂ ਤੇ ਅਹ, ਸ- ਸਾਰਿਆਂ ਦੇ ਨਾਲ ਖੜੇ ਆ, ਅੱਜ ਵੀ ਖੜੇ ਤੇ ਕੱਲ ਵੀ ਖੜੇ ਆ। ਪਰ ਗੱਲ ਇਹ ਹੈ ਕਿ ਜੇ ਬੈਸਟ ਵਾਲੇ ਦੇ ਕੰਮ ਨਹੀਂ ਹੋ ਸਕਦੇ, ਜੇ ਪੰਜਾਬ ਦੀ ਜਵਾਨੀ ਨਸ਼ਿਆਂ ਦੇ ਵਿੱਚ ਜਾ ਰਹੀ ਹੈ, ਇਹਨੂੰ ਰੋਕਣ ਵਾਸਤੇ ਕੌਣ ਖੜਾ ਹੋ ਤੁਹਾਨੂੰ ਪਤਾ? ਸਿੱਧੂ ਫਾਰਮ ਹਾਊਸ ਸ਼ੇਰਾ ਭਾਜੀ ਸਾਡੇ, ਜਿਹੜੇ ਕਿ ਲੁਧਿਆਣੇ ਤੋਂ ਆ, ਉਹਨਾਂ ਨੇ ਇਸ ਜਵਾਨੀ ਰੋਕਣ ਵਾਸਤੇ ਕੋਸ਼ਿਸ਼ ਕੀਤੀ ਆ। ਦੋ ਨੰਬਰ ਗੇਟ ਤੇ ਖੜਾ ਯਾਰ, ਆਜੋ।
ਹੁਣ ਪੱਕੇ ਲੀਡਰ ਬਣ ਰਹੇ ਹੋ, ਵਾਅਦੇ ਤੋਂ ਮੁੱਕਰਦੇ ਪਏ।
ਜਿੱਤ ਗਏ, ਕੀ ਕਹਿਣਾ ਚਾਹੁੰਦੇ ਹੋ?
ਇੱਕ ਮਿੰਟ, ਇੱਕ ਮਿੰਟ।
ਟਿੰਕੂ ਸ਼ੀਸ਼ਿਆਂ ਦਾ ਪ੍ਰਧਾਨ ਸਾਡਾ, ਇਹਨੇ ਸਾਡਾ ਬਹੁਤ ਸਾਥ ਦਿੱਤਾ ਸਾਡਾ।
ਨੀਟੂ ਜੀ।
ਪਰ ਲੇਕਿਨ ਸਾਡਾ ਹੋਈ ਬੇਈਮਾਨੀ ਵੋਟਾਂ ਦੇ।
ਨੀਟੂ, ਪੱਕੇ ਲੀਡਰ ਬਣ ਰਹੇ ਹੋ, ਵਾਅਦੇ ਤੋਂ ਮੁੱਕਰਦੇ ਪਏ, ਹਨਾ?
ਨਹੀਂ, ਮੈਂ ਨਹੀਂ ਵਾਅਦੇ, ਮੈਂ ਚਿੱਕੜ ਤੇ ਜਾਊਂਗਾ।
ਤੁਸੀਂ ਚਿੱਕੜ 'ਚ ਭੇਜ ਕੇ ਰਾਜੀ ਹੋ?
ਇਹ ਆਪਣੇ ਮੂੰਹੋਂ ਗਿਆ ਜੀ, ਉਹਨਾਂ ਨੇ ਆਪਣੇ ਮੂੰਹੋਂ ਗਿਆ ਜੀ।
ਕਿਉਂ ਤੁਸੀਂ ਗਰੀਬ ਬੰਦੇ ਨਹੀਂ ਨਹੀਂ ਨਹੀਂ, ਆਪਾਂ ਨਹੀਂ ਜਾਵਾਂਗੇ ਭਾਜੀ।
ਉਹਨਾਂ ਨੇ ਆਪਣੇ ਮੂੰਹੋਂ ਗਿਆ।
ਆਪਾਂ ਜਾਵਾਂਗੇ।
ਸਾਨੂੰ ਆਮ ਆਦਮੀ ਪਾਰਟੀ ਵੱਲੋਂ ਫੋਨ ਆਏ ਨੇ, ਅਸੀਂ ਉਹਨਾਂ 'ਚ ਰਲਣ ਲੱਗੇ ਆ। ਹਾਂ, ਅਸੀਂ ਕਮਲ ਸ਼ੇਰਗਿੱਲ ਹਣਾ ਦਾ ਫੋਨ ਆਇਆ।
ਕਿਹਨਾਂ ਦਾ ਫੋਨ ਆਇਆ? ਕਿਹਨਾਂ ਦਾ ਫੋਨ ਆਇਆ?
ਉਹ ਕਹਿੰਦੇ ਕਿ ਅਸੀਂ ਪਹਿਲਾਂ ਵੀ ਮਾੜਾ ਜਿਹਾ ਥੋੜਾ ਜਿਹਾ ਸਾਥ ਦਿੱਤਾ ਸੀ ਉਹਨਾਂ ਦਾ, ਤੇ ਹੋ ਸਕਦਾ ਸੀ ਸਾਨੂੰ ਆਮ ਆਦਮੀ ਵਾਲੇ ਧੱਕੇ ਨਾਲ ਲੈ ਜਾਣ। ਚਲੋ ਆਪਾਂ ਫਿਰ ਵੀ ਜਾਣ ਨੂੰ ਤਿਆਰ ਆ। ਸਾਨੂੰ ਜਿਹੜੀ ਵੀ ਪਾਰਟੀ ਸੰਪਰਕ ਕਰੇਗੀ ਸਾਡੇ ਨਾਲ।
ਕਿਸ ਚੀਜ਼ ਦਾ ਧੱਕਾ ਕਰਦੀ ਆਮ ਆਦਮੀ ਪਾਰਟੀ?
ਨਹੀਂ ਨਹੀਂ, ਆਪਾਂ ਇਹ ਨਹੀਂ ਕਿਹਾ ਧੱਕਾ ਕਰਦੀ, ਹੁਣ ਤਾਂ ਜਿੱਤੇ ਪਏ ਨੇ ਉਹ।
ਦੇਖੋ, ਆਪਾਂ ਮੇਰੀ ਗੱਲ ਸੁਣੋ, ਆਪਾਂ ਸੱਚ ਦੇ ਨਾਲ ਆ, ਆਪਾਂ ਲੋਕਾਂ ਦੇ ਕੰਮ ਕਰਾਉਣੇ ਆ। ਔਰ ਸਾਡੇ ਜਿਹੜੇ ਸੰਧੂ ਸੰਧੂ ਭਾਜੀ ਹੈਗੇ ਆ, ਸੰਧੂ ਸ਼ੇਰਗਿੱਲ ਭਾਜੀ ਸਾਡੇ, ਉਹਨਾਂ ਨੇ ਵੀ ਸਾਡੀ ਗੱਲ ਚੱਲਦੀ ਪਈ ਆ ਔਰ ਆਪਾਂ ਹੱਕ ਲੋਕਾਂ ਦੇ ਦਵਾਵਾਂਗੇ। ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਵੋਟ ਦਾ ਅਧਿਕਾਰ ਦਿੱਤਾ, ਜੋ ਇਹਨਾਂ ਨੂੰ ਵੋਟ ਦਾ ਸਮਝ ਨਹੀਂ ਆ ਰਹੀ, ਪਰ ਲੇਕਿਨ ਸੱਚੇ ਬੰਦੇ ਨੂੰ ਕਦੀ ਵੋਟ ਪਾ ਕੇ ਦੇਖੋ, ਇਮਾਨਦਾਰ ਬੰਦੇ ਨੂੰ ਵੋਟ ਪਾ ਕੇ ਦੇਖੋ। ਔਰ ਬਾਕੀ ਸਾਡੇ
ਨੀਟੂ ਝੂਠ ਬੋਲਦਾ ਸਭ ਕੁਝ।
ਨੀਟੂ ਜੀ, ਨੀਟੂ ਸਤਾਈ ਦੀ ਕੀ ਤਿਆਰੀ ਆ?
ਸਤਾਈ ਦੀ ਕੀ ਤਿਆਰੀ ਹੈ?
ਉਹਨੂੰ ਕਿਹਾ ਯਾਰ।
ਨੀਟੂ, ਨੀਟੂ ਜੀ,
ਸਤਾਈ ਦੀ ਕੀ ਤਿਆਰੀ
ਜਾਣਾ ਜਾਣਾ।
ਭਾਪੇ ਨੂੰ ਮੈਂ ਬੁਲਾ ਕੇ ਲਿਆਇਆ, ਤੁਸੀਂ ਜਾਣਾ ਨਹੀਂ? ਨਹੀਂ ਜਾਣਾ ਤੁਸੀਂ?
ਮੇਰੇ ਕੋਲ ਹੀ ਆ ਜੀ।
ਉਹ ਤੂੰ ਭਾਪੇ ਨੂੰ ਰੋਕੀ ਓਏ, ਭਾਪੇ ਨੂੰ ਫੜ ਕੇ ਰੱਖੀ।
ਮੇਰੀ ਗੱਲ ਸੁਣ, ਆਪਾਂ ਜਾਣਾ ਜਾਣਾ।
ਹਾਂਜੀ।
ਨਹੀਂ ਨਹੀਂ ਭਾਈ।
ਉਹ ਨਹੀਂ, ਆ ਕੰਮ ਨਹੀਂ ਕਰਨਾ।
ਕੀਤੀ ਆ।
ਨਹੀਂ ਨਹੀਂ, ਐਵੇਂ ਜੀ ਕਰਦਾ। ਤੁਸੀਂ ਤੁਸੀਂ ਭੇਜ ਕੇ ਰਾਜੀ ਹੋ ਤੁਸੀਂ ਉੱਪਰ ਹੀ
ਕਹਿ ਰਿਹਾ ਮੈਂ ਜਾਣਾ, ਜੀ ਕਰਦਾ ਜਾਣ ਤੋਂ।
ਆਹੋ।
ਆਪਾਂ ਕੀ ਕਰੀਏ?
ਆਪਾਂ ਪਾ
ਕਿੰਨੀਆਂ ਵੋਟਾਂ ਮਿਲ ਗਈਆਂ ਇਸ ਵਾਰੀ?
ਨੀਟੂ, ਇਸ ਵਾਰੀ ਕਿੰਨੀਆਂ ਵੋਟਾਂ ਪਈਆਂ?
ਆਪਾਂ ਨੂੰ ਭਾਈ ਨੜਿੰਨਵੇਂ ਵੋਟਾਂ ਪਈਆਂ ਵਾ, ਸਾਡੀ ਹਾਰ ਪੱਕੀ ਆ ਭਾਈ।
ਲਓ ਜੀ, ਲਓ।
ਪਰ ਤੁਸੀਂ ਗਾਣਾ ਤਾਂ
ਇਹ ਸਾਡਾ ਫੈਨ ਕੋਈ ਆਪਣਾ ਉਹਨੇ ਹਾਰ ਭੇਜਿਆ।
ਨੀਟੂ ਭਾਜੀ
ਅਸੀਂ ਹਾਰਾਂ ਦੀ ਲੈਣ ਲਾ ਲਾਂਗੇ। ਐਡੇ ਹਾਰ ਦੇਖੋ, ਐਡੇ ਹਾਰ ਜਿੱਤੇ ਹੋਏ ਬੰਦੇ ਨੂੰ ਨਹੀਂ। ਆਹ ਲੋ, ਆਹ ਲੋ।